ਬੀਤੀ ਰਾਤ ਸਰਹੰਦ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ। ਦੱਸਦੀ ਕਿ ਬੀਤੀ ਰਾਤ 11 ਵਜੇ ਦੇ ਕਰੀਬ ਰੇਲਵੇ ਫਾਟਕ ਦੇ ਉੱਤੇ ਬਲਾਸਟ ਹੋਇਆ ਹੈ। ਮਾਲ ਗੱਡੀ ਜਿਹੜੀ ਇਸ ਬਲਾਸਟ ਦਾ ਸ਼ਿਕਾਰ ਹੋਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਰੇਲਵੇ ਟਰੈਕ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਉਹ ਬਲਾਸਟ ਹੋਇਆ। ਪੂਰੇ ਤਰੀਕੇ ਦੇ ਨਾਲ ਜਿਹੜੀ ਗੱਡੀ ਹੈ ਉਸ ਦਾ ਇੰਜਣ ਨੁਕਸਾਨਿਆ ਗਿਆ, ਡਰਾਈਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਹਾਲਾਂਕਿ ਇਸ ਟਰੈਕ ਨੂੰ ਜਿਹੜਾ ਉਹ ਸ਼ੁਰੂਆਤ ਜਿਹੜੀ ਜ਼ਰੂਰ ਕਰ ਦਿੱਤੀ ਗਈ ਹੈ, ਸ਼ੁਰੂ ਜ਼ਰੂਰ ਕਰ ਦਿੱਤਾ ਗਿਆ। ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਇੱਥੇ ਤਫਤੀਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਸਰਚ ਅਭਿਆਨ ਆ ਜਿਹੜਾ ਉਹ ਚਲਾਇਆ ਜਾ ਰਿਹਾ। ਦੂਰ ਦੂਰ ਤੱਕ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਖੇਤਾਂ ਦੇ ਵਿੱਚ ਫਿਰਦੇ ਹੋਏ ਨਜ਼ਰ ਆਉਂਦੇ ਨੇ। ਰੇਲਵੇ ਵਿਭਾਗ ਹੈ ਜਿਹੜਾ ਉਹ ਵੀ ਮੌਕੇ 'ਤੇ ਪਹੁੰਚਿਆ ਹੈ। ਹਾਲਾਂਕਿ ਇਸ ਦੀ ਜਿਹੜੀ ਆ ਮੁਰੰਮਤ ਜ਼ਰੂਰ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਗਾਰਡਰ ਨੇ ਉਹ ਸਾਈਡਾਂ 'ਤੇ ਨੇ, ਇੱਕ ਸਾਈਡ ਜਿਹੜੇ ਖੰਭੇ ਲੱਗੇ ਹੋਏ ਸੀ ਉਹ ਦੂਰ ਤੱਕ ਜਿਹੜੇ ਨੇ ਉਹ ਨੁਕਸਾਨੇ ਗਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਪੁਲਿਸ ਦੇ ਉੱਚ ਅਧਿਕਾਰੀ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਨੇ। ਤਾਂ ਲਗਾਤਾਰ ਇਸ ਜਿਹੜੀ ਘਟਨਾ ਬਾਰੇ ਆ ਉਹ ਜਾਂਚ ਇਕੱਠੀ ਕੀਤੀ ਜਾ ਰਹੀ ਹੈ ਕਿ ਆਖਰ ਇਸ ਟਰੈਕ 'ਤੇ ਹੋਇਆ ਕੀ ਹੈ, ਕਿਸ ਕਾਰਨ ਜਿਹੜੀ ਇਹ ਗੱਡੀ ਨੁਕਸਾਨੀ ਗਈ ਆ, ਪੂਰਾ ਇੰਜਣ ਨੁਕਸਾਨਿਆ ਗਿਆ, ਜਿਹੜਾ ਡਰਾਈਵਰ ਹੈ ਉਹ ਜ਼ਖਮੀ ਹੋਇਆ। ਹਾਲਾਂਕਿ ਹਜੇ ਤੱਕ ਕੁਝ ਵੀ ਇਸ ਦੇ ਪਿੱਛੇ ਸਪਸ਼ਟ ਨਹੀਂ ਹੋਇਆ, ਕਿਸੇ ਵੀ ਅਧਿਕਾਰੀ ਦੇ ਵੱਲੋਂ ਇਸ ਦੀ ਪੁਸ਼ਟੀ ਹੈ ਜਿਹੜੀ ਉਹ ਨਹੀਂ ਕੀਤੀ ਗਈ। ਹਾਲੇ ਸਿਰਫ ਕਾਰਨਾਂ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਦੂਰ ਤੱਕ ਜਿਹੜੇ ਪੁਲਿਸ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹ ਦੂਰ ਤੱਕ ਜਿਹੜੀ ਛਾਣਬੀਨ ਕਰਦੇ ਹੋਏ, ਸਰਚ ਅਭਿਆਨ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਆਖਰ ਇਸ ਪੂਰੇ ਜਿਹੜਾ ਘਟਨਾ ਦੇ ਪਿੱਛੇ ਕੀ ਹੈ, ਕੀ ਜਿਹੜੀ ਕਿਉਂ ਜਿਹੜੀ ਇਹ ਘਟਨਾ ਵਾਪਰੀ ਹੈ। ਤਾਂ ਲਗਾਤਾਰ ਜਿਹੜੀ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਜੇ ਗੱਲ ਕਰੀਏ ਇੱਕ ਸਾਈਡ 'ਤੇ ਜਿਹੜਾ ਉਹ ਨੈਸ਼ਨਲ ਹਾਈਵੇ ਆ ਤੇ ਇਹ ਜਿਹੜੀ ਲਾਈਨ ਵਿਛੀ ਹੋਈ ਆ, ਇੱਥੋਂ ਜਿੱਥੇ ਇਹ ਘਟਨਾ ਵਾਪਰੀ ਆ ਉੱਥੋਂ ਥੋੜ੍ਹੇ ਪਿੱਛੇ ਜਿਹੜਾ ਉਹ ਸਰਹੰਦ ਰੇਲਵੇ ਸਟੇਸ਼ਨ ਆ ਤੇ ਅੱਗੇ ਜਿਹੜੀ ਇਹ ਟਰੈਕ ਆ, ਇਹ ਲਾਈਨ ਹੈ ਜਿਹੜੀ ਉਹ ਲੁਧਿਆਣਾ ਸਾਈਡ ਨੂੰ ਵਿਛੀ ਹੋਈ ਆ। ਤਾਂ ਸਰਹੰਦ ਜਿਹੜਾ ਇਹ ਵੱਡਾ ਹਾਦਸਾ ਵਾਪਰਿਆ, ਜਿੱਥੇ ਲਗਾਤਾਰ ਜਿਹੜੇ ਪਿਛਲੇ ਕਈ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ, ਜਿਸ ਹਿਸਾਬ ਦੇ ਨਾਲ ਪਿਛਲੇ ਕਈ ਦਿਨਾਂ ਦੇ ਵਿੱਚ ਧਮਕੀਆਂ ਮਿਲੀਆਂ ਨੇ। ਜੇ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਜਿਹੜਾ 2.5 ਕਿਲੋ ਦੇ ਕਰੀਬ ਜਿਹੜਾ RDX Hoshiarpur police ਦੇ ਵੱਲੋਂ ਜਿਹੜਾ ਫੜਿਆ ਵੀ ਗਿਆ ਹੈ, ਜਿਸ ਦੀ ਜਾਣਕਾਰੀ ਖੁਦ DGP ਸਾਹਿਬ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਦਿੱਤੀ ਗਈ ਸੀ। ਕੁਝ ਸ਼ੱਕੀ ਵਿਅਕਤੀ ਨੇ ਜਿਹੜੇ ਉਹਨਾਂ ਨੂੰ ਵੀ ਕਾਬੂ ਕੀਤਾ ਗਿਆ। ਤਾਂ ਲਗਾਤਾਰ ਜਿਹੜਾ ਧਮਕੀਆਂ ਦਾ ਦੌਰ ਹੈ ਉਹ ਵੀ ਚੱਲ ਰਿਹਾ ਕਿ ਹਰ ਰੋਜ਼ ਕਿਸੇ ਨਾ ਕਿਸੇ ਕਈ ਵਾਰ ਸਕੂਲਾਂ ਨੂੰ, ਕਈ ਵਾਰ ਜਿਹੜੇ ਸਰਕਾਰੀ ਨਿਆਂਇਕ ਅਦਾਰੇ ਹੁੰਦੇ ਨੇ ਉਹਨਾਂ ਨੂੰ ਜਿਹੜਾ ਉਹ ਇਹਨਾਂ ਦਾ ਜਿਹੜਾ ਉਹ ਬਣਾਇਆ ਜਾਂਦਾ, ਨਿਸ਼ਾਨਾ ਬਣਾਇਆ ਜਾਂਦਾ। ਤਾਂ ਹੁਣ ਲਗਾਤਾਰ ਜਿਹੜੇ ਰੇਲਵੇ ਦੇ ਉੱਚ ਅਧਿਕਾਰੀ ਨੇ ਉਹ ਵੀ ਪਹੁੰਚ ਰਹੇ ਨੇ ਤੇ ਜਿਹੜੇ ਪੰਜਾਬ ਪੁਲਿਸ ਆ ਉਹ ਵੀ ਇੱਥੇ ਪਹੁੰਚੀ ਹੋਈ ਆ। ਲਗਾਤਾਰ ਜਿਹੜਾ ਸਰਚ ਅਭਿਆਨ ਆ, ਜਾਂਚ ਆ ਉਹ ਕੀਤੀ ਜਾ ਰਹੀ ਹੈ ਕਿ ਆਖਰ ਇਸ ਪੂਰੀ ਜਿਹੜੀ ਘਟਨਾ ਹੈ, ਇਸ ਪੂਰੇ ਬਲਾਸਟ ਦੇ ਪਿੱਛੇ ਹੈ ਕੀ ਆ। ਹਾਲਾਂਕਿ ਜਿਹੜਾ ਇਹ ਟਰੈਕ ਹੈ ਉਹ ਰਿਪੇਅਰ ਜ਼ਰੂਰ ਕਰ ਦਿੱਤਾ ਗਿਆ। ਇਸੇ ਜਗ੍ਹਾ ਤੋਂ ਜਿਹੜੇ ਗਾਰਡਰ ਨੇ ਉਹ ਟੁੱਟੇ ਸੀ, ਇਸ ਜਗ੍ਹਾ ਨੂੰ ਜਿਹੜਾ ਪੂਰਾ ਰਿਪੇਅਰ ਕੀਤਾ ਗਿਆ। ਤੁਸੀਂ ਦੇਖ ਪੂਰਾ ਜਿਹੜੇ ਇੱਥੋਂ ਦੇ ਜਿਹੜੇ ਉੱਚ ਅਧਿਕਾਰੀ ਨੇ ਪੰਜਾਬ ਪੁਲਿਸ ਦੇ ਜਿਹੜੇ DIG Nanak Singh ਨੇ ਉਹ ਵੀ ਕੁਛ ਸਮੇਂ ਦੇ ਵਿੱਚ, SSP ਜਿਹੜੇ ਨੇ ਸ਼ੁਭਮ, ਉਹ ਵੀ ਇੱਥੇ ਕੁਛ ਸਮੇਂ ਦੇ ਵਿੱਚ ਪਹੁੰਚ ਰਹੇ ਨੇ। ਹਾਲਾਂਕਿ ਉੱਚ ਅਧਿਕਾਰੀ ਨੇ ਜਿਹੜੇ ਹੋਰ ਪੁਲਿਸ ਮੁਲਾਜ਼ਮ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਆਖਰ ਜਿਸ ਤਰੀਕੇ ਦੇ ਨਾਲ ਗਣਤੰਤਰ ਦਿਵਸ ਨਜ਼ਦੀਕ ਆ ਰਿਹਾ, 26 ਜਨਵਰੀ ਨਜ਼ਦੀਕ ਆ ਰਹੀ ਆ, ਤਾਂ ਸੁਰੱਖਿਆ ਦੇ ਘੇਰੇ ਨੇ ਜਿਹੜੇ ਉਹਨਾਂ ਨੂੰ ਵੀ ਮਜ਼ਬੂਤ ਕੀਤਾ ਜਾ ਰਿਹਾ। ਪੂਰੇ ਦੇਸ਼ ਦੇ ਵਿੱਚ ਜਿਹੜੀ ਸੁਰੱਖਿਆ ਨੂੰ ਲੈ ਕੇ ਜਿਹੜਾ ਹਰ ਜਾਂਚ ਏਜੰਸੀ ਦੇ ਵੱਲੋਂ, ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਆ ਉਹ ਪੂਰੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਪਰ ਠੀਕ ਉਸ ਤੋਂ ਪਹਿਲਾਂ ਇਹ ਵੱਡੀ ਘਟਨਾ ਵਾਪਰਨੀ, ਇਹ ਬਲਾਸਟ ਹੋਣਾ, ਰੇਲ ਦੀ ਜਿਹੜੀ ਮਾਲ ਗੱਡੀ ਆ ਉਸ ਦਾ ਇੰਜਣ ਜਿਹੜਾ ਉਹ ਨੁਕਸਾਨਿਆ ਜਾਣਾ, ਜਿਹੜਾ ਡਰਾਈਵਰ ਆ ਉਸ ਦਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਣਾ, ਕਿਤੇ ਨਾ ਕਿਤੇ ਜਿਹੜੇ ਸਵਾਲ ਜ਼ਰੂਰ ਖੜ੍ਹੇ ਹੁੰਦੇ ਨੇ ਕਿ ਆਖਰ ਇਹ ਘਟਨਾ ਕਿਵੇਂ ਵਾਪਰੀ ਹੈ, ਕਿਉਂ ਵਾਪਰੀ ਹੈ। ਹਜੇ ਤੱਕ ਇਸ ਦੀ ਅਧਿਕਾਰਿਤ ਤੌਰ ਤੇ ਪੁਸ਼ਟੀ ਨਹੀਂ ਹੋਈ ਕਿ ਇਸ ਦੇ ਪਿੱਛੇ ਕਾਰਨ ਕੀ ਸੀ। ਸਰਚ ਅਭਿਆਨ ਜ਼ਰੂਰ ਜਾਰੀ ਹੈ, ਆਲੇ ਦੁਆਲੇ ਜਿਹੜੀ ਜਾਂਚ ਜ਼ਰੂਰ ਕੀਤੀ ਜਾ ਰਹੀ ਹੈ ਕਿ ਆਖਰ ਇਸ ਪੂਰੀ ਘਟਨਾ ਦੇ ਪਿੱਛੇ ਕੀ ਹੈ। ਤਾਂ ਰੇਲਵੇ ਦੇ ਜਿੱਥੇ ਉੱਚ ਅਧਿਕਾਰੀ ਪਹੁੰਚੇ ਨੇ, ਉੱਥੇ ਪੁਲਿਸ ਮੁਲਾਜ਼ਮ ਜਿਹੜੇ ਉੱਚ ਅਧਿਕਾਰੀ ਨੇ ਉਹ ਵੀ ਪਹੁੰਚ ਚੁੱਕੇ ਨੇ ਤੇ ਇਸ ਪੂਰੀ ਨੂੰ ਸਾਂਝੇ ਤੌਰ ਤੇ ਜਿਹੜਾ ਦੇਖਿਆ ਜਾ ਰਿਹਾ ਕਿ ਇਸ ਪੂਰੇ ਜਿਹੜੇ ਘਟਨਾਕ੍ਰਮ ਦੇ ਪਿੱਛੇ ਕੀ ਹੈ।
ਰਾਤ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਮਾਈਨਰ ਬਲਾਸਟ ਹੋਇਆ। ਸੋ ਉਸ ਬਲਾਸਟ ਦੀ ਜਿਹੜੀ ਇਨਫੋਰਮੇਸ਼ਨ ਤੇ ਪੁਲਿਸ ਨੇ ਮੁਸਤੈਦੀ ਨਾਲ ਕੰਮ ਕੀਤਾ, ਕਾਫੀ ਐਕਟਿਵਲੀ ਕੰਮ ਕੀਤਾ। ਰਾਤ ਦੀਆਂ ਅਲੱਗ-ਅਲੱਗ ਟੀਮਾਂ ਵੀ ਇੱਥੇ ਆਈਆਂ ਹੋਈਆਂ, ਇੰਟਰ ਏਜੰਸੀ ਕੋਆਰਡੀਨੇਸ਼ਨ ਵੀ ਸਾਡੀ ਚੱਲ ਰਹੀ ਹੈ, ਬਾਕੀ ਏਜੰਸੀਜ਼ ਨਾਲ ਵੀ ਅਸੀਂ ਗੱਲ ਕਰ ਰਹੇ ਹਾਂ, ਉਹਨਾਂ ਨੇ ਵੀ ਆਪਣੀਆਂ ਸਪੈਸ਼ਲਾਈਜ਼ਡ ਟੀਮਾਂ ਭੇਜੀਆਂ। ਇਹਨੂੰ ਤਰੀਕੇ ਨਾਲ, ਸਾਇੰਟੀਫਿਕ ਤਰੀਕੇ ਨਾਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਐਂਡ ਵੀਲ ਇਨਸ਼ੋਰ ਕਿ ਜਿਹੜੇ ਬੰਦੇ ਇਹਦੇ ਪਿੱਛੇ ਨੇ ਉਹ ਫੜੇ ਜਾਣ। ਬਟ ਮੈਂ ਇਹਦੇ 'ਚ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਨਾ ਤਾਂ ਕੋਈ ਇਹਦੇ 'ਚ ਲਾਸ ਆਫ ਲਾਈਫ ਹੋਇਆ ਤੇ ਨਾ ਹੀ ਕੋਈ ਮੇਜਰ ਲਾਸ ਆਫ ਪ੍ਰਾਪਰਟੀ ਹੈ। ਡਰਾਈਵਰ ਜਿਹੜਾ ਸੀਗਾ ਉਹਦਾ ਗੱਡੀ ਦਾ, ਉਹਨੂੰ ਮਾਈਨਰ ਇੱਕ ਦੋ ਇੰਜਰੀਜ਼ ਆਈਆਂ ਤੇ ਉਹ ਟੋਟਲੀ ਆਊਟ ਆਫ ਡੇਂਜਰ ਹੈ, ਗੱਲਬਾਤ ਕਰ ਰਿਹਾ, ਕੋਈ ਇਹੋ ਜਿਹਾ ਇਸ਼ੂ ਨਹੀਂ ਹੈ। ਇੱਕ ਮਾਈਨਰ ਜਿਹਾ ਕੱਟ ਹੈ ਉਹਦੇ ਚੀਕ ਤੇ, ਇਸ ਤੋਂ ਇਲਾਵਾ ਕੋਈ ਇੰਜਰੀ ਨਹੀਂ ਹੈ। ਤੇ ਦੂਜਾ ਜਿਹੜਾ ਗੱਡੀ ਸੀਗੀ ਉਹਦੇ 'ਚ ਵੀ ਕੋਈ ਮੇਜਰ ਨੁਕਸਾਨ ਨਹੀਂ ਹੋਇਆ। ਜਿਵੇਂ ਤੁਸੀਂ ਦੇਖ ਪਾ ਰਹੇ ਹੋ ਕਿ ਟਰੈਕ ਦਾ ਵੀ ਕੋਈ ਮੇਜਰ ਨੁਕਸਾਨ ਨਹੀਂ ਹੈ ਤੇ ਟਰੈਕ ਜਲਦੀ ਹੀ ਦੁਬਾਰਾ ਸ਼ੁਰੂ ਕਰ ਦਿੱਤਾ ਜਾਊਗਾ ਗੱਡੀਆਂ ਵਾਸਤੇ।
ਸਰ, ਕਦੋਂ ਹੋਇਆ ਜੀ ਇਹ? ਜਦੋਂ ਗੱਡੀ ਤੋਂ ਪਹਿਲਾਂ ਜਾਂ ਗੱਡੀ ਆਉਣ ਤੇ?
ਇਹ ਕੱਲ ਰਾਤ ਨੂੰ ਅਰਾਊਂਡ 9:50 ਤੇ ਹੋਇਆ, ਜਦੋਂ ਗੱਡੀ ਪਾਸ ਕੀਤੀ ਉਸ ਵੇਲੇ।
ਤੇ ਸਰ, ਜਿੱਦਾਂ ਕਿਹਾ ਕੋਈ ਰਿਮੋਟ ਟਾਈਪ ਸੀ ਜਾਂ ਫਿਕਸ ਟਾਈਪ ਸੀ ਜੀ?
ਨੇਚਰ ਆਫ ਬਲਾਸਟ ਕੀ ਸੀਗਾ ਜੀ?
ਦੇਖੋ, ਹਜੇ ਬੜੀਆਂ ਪ੍ਰੀਲਿਮਿਨਰੀ ਸਟੇਜ ਹੈ ਇਨਵੈਸਟੀਗੇਸ਼ਨ ਦੀ, ਹਜੇ ਕੁਝ ਵੀ ਕਹਿਣਾ ਜਲਦੀ ਹੋਊਗਾ। ਸੋ ਇੱਕ ਵਾਰੀ ਅਸੀਂ ਇਨਵੈਸਟੀਗੇਟ ਕਰ ਲਈਏ ਪ੍ਰੋਪਰ, ਉਸ ਤੋਂ ਬਾਅਦ ਤੁਹਾਡੀ ਡਿਟੇਲਡ ਬਰੀਫਿੰਗ ਕਰ ਦਿੱਤੀ ਜਾਊਗੀ ਕਿ ਕੀ ਕੁਝ ਆਇਆ ਇਨਵੈਸਟੀਗੇਸ਼ਨ 'ਚ।
ਸਰ, ਵਾਪਰਿਆ ਕੀ ਹੈ ਜੀ? ਇਹ ਹੈ ਹੋਇਆ ਕੀ ਜੀ?
ਬਲਾਸਟ ਹੋਇਆ, ਮਾਈਨਰ ਬਲਾਸਟ ਹੈ, ਜਿਵੇਂ ਮੈਂ ਦੱਸਿਆ ਕਿ ਰਾਤ ਨੂੰ 9:50 ਤੇ ਹੋਇਆ। ਸੋ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ ਅੱਗੇ ਵਧੂਗੀ ਜਿਹੜੀਆਂ ਵੀ ਡਿਟੇਲਸ ਆਉਣਗੀਆਂ ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ।
ਸਰ, ਹੁਣ ਤੱਕ ਇੱਦਾਂ ਸਾਹਮਣੇ ਆਇਆ ਵੀ ਇਹ ਕੀਤਾ ਹੀ ਗਿਆ ਵਾ ਬਲਾਸਟ ਜਾਂ ਫਿਰ ਕੋਈ ਸ਼ਰਾਰਤੀ ਤੱਤਵ ਜਾਂ ਕੋਈ ਦੇਸ਼ ਵਿਰੋਧੀ ਤਾਕਤਾਂ ਨੇ?
ਕੋਈ ਸ਼ਰਾਰਤੀ ਤੱਤਵ ਨੇ ਹੀ ਕੀਤਾ ਡੈਫੀਨੇਟਲੀ, ਤੇ ਜਿਹੜਾ ਬਲਾਸਟ ਹੈ, ਪਰ ਉਹ ਮੈਂ ਕੈਟੇਗੋਰੀਕਲੀ ਤੁਹਾਨੂੰ ਦੱਸਣਾ ਚਾਹੂੰਗਾ ਕਿ ਬੜਾ ਮਾਈਨਰ ਬਲਾਸਟ ਹੈ, ਕੋਈ ਉਹੋ ਜਿਹਾ ਮੇਜਰ ਬਲਾਸਟ ਨਹੀਂ ਹੋਇਆ।
ਸਰ, ਇਨ ਫਿਊਚਰ ਫਿਰ ਹੁਣ ਅੱਗੇ ਜਿੱਦਾਂ ਹੁਣ 26 ਜਨਵਰੀ ਨੂੰ ਲੈ ਕੇ ਹੋਰ ਵੀ ਬਹੁਤ ਧਮਕੀਆਂ ਦੇ ਰਹੇ ਨੇ ਦੇਸ਼ ਵਿਰੋਧੀ ਤਾਕਤਾਂ ਉਹਨੂੰ।
ਜਿਵੇਂ ਪਹਿਲਾਂ ਵੀ ਪੁਲਿਸ ਵੱਲੋਂ ਬੜਾ ਮੁਸਤੈਦ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ, ਉਹਨੂੰ ਅਸੀਂ ਹੋਰ ਇਨਕਰੀਜ਼ ਕਰਾਂਗੇ, ਉਹਨੂੰ ਹੋਰ ਵਧਾਵਾਂਗੇ। ਜਿਹੜੀ ਸਾਡੇ ਨਾਕਾਬੰਦੀ ਉਹਨੂੰ ਇਨਕਰੀਜ਼ ਕੀਤਾ ਜਾਊਗਾ, ਜਿਹੜੀਆਂ ਇਨਪੁਟਸ ਨੇ ਉਹਦੇ ਮੁਤਾਬਕ ਕੰਮ ਕੀਤਾ ਜਾਵੇ।
ਇਹ ਟੈਰਰਿਸਟ ਐਕਟੀਵਿਟੀ ਮੰਨੀ ਜਾ ਸਕਦੀ ਹੈ?
ਟੈਰਰਿਸਟ ਐਕਟੀਵਿਟੀ ਹਜੇ ਕਹਿਣਾ ਜਲਦੀ ਹੈ। ਜਿਵੇਂ ਮੈਂ ਕਿਹਾ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਸੋ ਉਹਦੇ 'ਚ ਜਿਵੇਂ ਜਿਵੇਂ ਅੱਗੇ ਚੱਲੂਗੀ ਗੱਲ ਕਿ ਕਿਵੇਂ ਕਿਹਨੇ ਕੀਤਾ, ਕਿਉਂ ਕੀਤਾ, ਕੀ ਉਹਦਾ ਕਾਰਨ ਹੈ, ਕੀ ਉਹਦਾ ਮੋਟਿਵ ਸੀਗਾ, ਉਸ ਤੋਂ ਬਾਅਦ ਹੀ ਕੁਝ ਕਹਿ ਪਾਵਾਂਗੇ।
ਜਿਸ ਤਰੀਕੇ ਦੇ ਵਾਇਰਸ ਵਗੈਰਾ ਉਹਦੇ ਵਿੱਚ ਨਜ਼ਰ ਆ ਰਹੇ ਸੀ ਰਾਤ ਨੂੰ।
ਨਹੀਂ, ਕ੍ਰਿਮੀਨਲ ਐਕਟੀਵਿਟੀ ਕਹਿ ਸਕਦੇ ਹਾਂ, ਟੈਰਰਿਸਟ ਐਕਟੀਵਿਟੀ ਕਹਿਣਾ ਹਜੇ ਜਲਦੀ ਹੈ।
सर, जैसे रिसेंटली दिल्ली में अलर्ट का जारी किया गया था, तो जैसे अभी ये अटैक हुआ या अभी हम बात करें पहले भी आरडीएक्स पकड़ा गया है, तो ये सारी चीज़ें लिंक कर रहे हैं?
नहीं, देखिए, जैसे आरडीएक्स पहले रिकवर हुआ है, वो पंजाब पुलिस की मुस्तैदी की वजह से ही हुआ है और जैसे मैंने कहा है कि रात को जब के हमारे पास इन्फॉर्मेशन आई, उसके बाद भी बड़ी एक्टिवली हमारी तरफ से काम किया जा रहा है। इसको जल्दी ट्रेस करेंगे, लोगों को अरेस्ट करेंगे।